ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Khanna ਦੇ ਮਲੇਰਕੋਟਲਾ ਰੋਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਭਰਾ ਦੀ ਮੌਤ ਹੋ ਗਈ ਹੈ, ਦੂਜਾ ਜਿਹੜਾ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ Khanna ਦੇ ਮਲੇਰਕੋਟਲਾ ਰੋਡ ਤੇ ਇਹ ਘਟਨਾ ਵਾਪਰੀ ਹੈ। ਮੋਟਰਸਾਈਕਲ ਸਵਾਰ ਜਿਹੜੇ ਨੇ ਦੋ ਭਰਾ ਜਾ ਰਹੇ ਸੀ ਤਾਂ ਅਣਪਛਾਤੇ ਵਾਹਨ ਵੱਲੋਂ ਜਿਹੜੀ ਹੈ ਟੱਕਰ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਦੋਵੇਂ ਭਰਾ ਜਿਹੜੇ ਨੇ ਜ਼ਖਮੀ ਸੀ। ਸਥਾਨਕ ਲੋਕਾਂ ਵੱਲੋਂ ਜਿਹੜੇ ਨੇ ਮੌਕੇ ਤੇ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਮੌਕੇ ਤੇ ਪਹੁੰਚਦੇ ਨੇ, ਜਿਸ ਤੋਂ ਬਾਅਦ ਦੋਵਾਂ ਨੂੰ ਹਸਪਤਾਲ ਲਿਜਾਇਆ ਜਾਂਦਾ, ਜਿਸ ਦੇ ਵਿੱਚ ਡਾਕਟਰਾਂ ਨੇ ਇੱਕ ਨੂੰ ਮ੍ਰਿਤਕ ਐਲਾਨ ਦਿੱਤਾ, ਜਿਸ ਤੋਂ ਬਾਅਦ ਇੱਕ ਦੀ ਜਿਹੜੀ ਹੈ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਸੀ, ਜਿਸ ਨੂੰ ਇਲਾਜ ਲਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ Khanna ਦੇ ਮਲੇਰਕੋਟਲਾ ਰੋਡ ਤੇ ਇਹ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਹਰਜਿੰਦਰ ਸਿੰਘ ਜੋ ਪੰਤਾਲੀ ਸਾਲਾਂ ਨਿਵਾਸੀ ਜਿਹੜਾ ਏ ਤੁਰਮਰੀ, ਉਸ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਭੁਪਿੰਦਰ ਸਿੰਘ ਜਿਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ, ਉਹ ਹਾਲਤ ਉਸ ਦੀ ਗੰਭੀਰ ਹੋਈ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਦੇ ਸੈਕਟਰ ਜਿਹੜੇ ਨੇ ਬੱਤੀ ਦੇ ਵਿੱਚ ਉਸ ਨੂੰ ਰੈਫਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਪੂਰੇ ਇਸ ਮਾਮਲੇ ਨੂੰ ਲੈ ਕੇ ਮੌਕੇ ਤੇ ਮੌਜੂਦ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਨਦੀਪ ਸਿੰਘ, ਉਹ ਮੇਰੇ ਸਾਲਾ ਸਾਹਿਬ, ਦੋਏ ਦੋਏ ਸਾਲੇ ਸੀ ਮੇਰੇ, ਵੱਡਾ ਔਰ ਛੋਟਾ। ਇਹ ਮੋਟਰਸਾਈਕਲ ਤੇ। ਇਹ ਨਹੀਂ ਕੁਝ ਪਤਾ ਲੱਗਿਆ, ਇੰਨਾ ਪਤਾ ਵੀ ਐਕਸੀਡੈਂਟ ਹੋਇਆ। ਇਹ ਢੱਕ ਦੇ ਕੋਟਲੇ। ਕੰਡੀਸ਼ਨ ਵੱਡੇ ਦੀ ਡੈਥ ਹੋ ਚੁੱਕੀ ਹੈ, ਛੋਟਾ ਸੀਰੀਅਸ ਹੈ। ਉਮਰ ਤੀਹ ਸਾਲ ਦੇ ਕਰੀਬ ਛੋਟੇ ਦੀ, ਦੂਆ ਪੰਜ ਸਾਲ ਬੜਾ ਸੀ। ਉਹ ਡਰਾਈਵਰ ਸੀਗੇ। ਤੇ ਦੋ ਬੇਟੀਆਂ, ਇੱਕ ਬੇਟਾ। ਕੱਲਾ ਹੀ ਬੇਟਾ ਤੇ ਨਿਆਣਾ ਜੀ, ਉਹਦਾ ਦਸ ਕੁ ਸਾਲ ਦਾ ਜੀ। ਇੱਕ ਗੁੱਡੀ ਵਿਆਹੀ ਹੋਈ ਹੈ ਜੀ, ਇੱਕ ਗੁੱਡੀ ਦੀ ਛੇ ਮਹੀਨੇ ਉਹ ਡੈਥ ਹੋ ਗਈ ਸੀਗੀ। ਇਹ ਧੁਰਮਰੀ ਪਿੰਡ, ਧੁਰਮਰੀ, ਹਾਂਜੀ। ਕੋਈ ਨਹੀਂ, ਮੰਮੀ ਡੈਡੀ ਉਹਨਾਂ ਦੇ ਪਹਿਲਾਂ ਪੂਰੇ ਹੋਏ ਹੋਏ ਨੇ। ਨਹੀਂ, ਅਲੱਗ-ਅਲੱਗ ਸੀਗੇ। ਹਾਂਜੀ। ਕੰਡੀਸ਼ਨ ਦੂਜੇ ਨੂੰ ਵੀ ਰੈਫਰ ਕਰਨ ਲੱਗੇ ਨੇ। ਨਹੀਂ, ਇਹ ਨਹੀਂ ਪਤਾ ਲੱਗਿਆ ਸੀ, ਉੱਥੇ ਪਹੁੰਚੇ ਨਹੀਂ ਹੈਗੇ। ਸਾਨੂੰ ਤਾਂ ਉੱਥੋਂ ਆਮ ਲੋਕਾਂ ਦਾ ਫੋਨ ਆਇਆ, ਐਂਬੂਲੈਂਸ ਲੈ ਕੇ ਆਈ ਹੈ, ਪਿੰਡ ਦੇ ਲੋਕਾਂ ਨੇ ਫੋਨ ਕਰਤਾ ਸੀ। ਮੰਗਦਾ ਵੀ ਵਾਹਨ ਦਾ ਪਤਾ ਕਰਿਆ ਜਾਵੇ ਕਿਹੜਾ, ਇਹਨਾਂ ਦਾ ਇਲਾਜ ਦਾ ਕੁਛ ਨਾ ਕੁਛ ਕਰਨਾ ਚਾਹੀਦਾ, ਕਿਉਂ ਇਕੱਲੇ ਨੇ, ਦੋਏ ਗਰੀਬ ਨੇ। ਇਹ ਹਜੇ ਹਸਪੀਟਲਾਂ ਨੇ ਦੇਣੀ ਆ ਹੁਣ।
ਅ, ਕਰੀਬ ਛੇ ਕੁ ਵਜੇ ਐਕਸੀਡੈਂਟ ਕੇਸ ਆਏ ਦੋ, ਐਂਬੂਲੈਂਸ ਲੈ ਕੇ ਆਈ ਸੀ ਉਹਨਾਂ ਨੂੰ। ਉਹਨਾਂ ਵਿੱਚੋਂ ਜਦੋਂ ਚੈੱਕ ਕੀਤਾ ਗਿਆ, ਇੱਕ ਤਾਂ ਆਪਣੇ ਕੋਲੇ ਬਰੋਡ ਡੈਡ ਹੀ ਸੀਗਾ ਤੇ ਦੂਜਾ ਮਰੀਜ਼ ਸੀਗਾ, ਉਹਦੇ ਵੀ ਸੱਟਾਂ ਜ਼ਿਆਦਾ ਲੱਗੀਆਂ ਹੋਈਆਂ ਸੀ। ਉਸਦਾ ਇਲਾਜ ਕੀਤਾ ਹੈ ਤੇ ਉਹਨੂੰ ਬੱਤੀ ਲਈ ਰੈਫਰ ਕੀਤਾ ਗਿਆ ਹੈ।
ਅਹ ਜਿਹੜਾ ਬ੍ਰੌਡ ਡੈਡ ਆਇਆ ਆਪਣੇ ਕੋਲੇ, ਉਹਦੀ ਪੰਤਾਲੀ ਕੁ ਸਾਲ ਉਮਰ ਹੈ ਤੇ ਜਿਹੜਾ ਦੂਜਾ ਜਿਹਦਾ ਇਲਾਜ ਕੀਤਾ ਗਿਆ, ਉਹਦੀ ਪੈਂਤੀ ਕੁ ਸਾਲ ਹੈ।
ਪਤਾ ਲੱਗਿਆ ਕੋਈ ਕਾਹਨੂੰ ਫਿਰ?
ਨਹੀਂ, ਇਹ ਤਾਂ ਕੁਝ ਨਹੀਂ ਪਤਾ ਆਪਾਂ ਨੂੰ। ਐਕਸੀਡੈਂਟ ਕੋਟਲਾ ਢੱਕ ਪਿੰਡ ਹੋਇਆ, ਇੰਨਾ ਦੱਸਿਆ ਗਿਆ। ਇਹ ਪਿੰਡ ਤੁਰਮਰੀ ਦੇ ਨੇ ਦੋਨੋਂ ਦੋਨੋਂ ਭਰਾ ਆਏ ਸਗੇ।